ਘੱਟੋ ਘੱਟ ਡੇਲੀ ਦੇ ਵੀਹ ਤੋਂ ਪੱਚੀ ਨੌਜਵਾਨ ਇੱਥੇ ਆ ਕੇ ਬਹਿੰਦੇ ਤੇ ਸ਼ਰੇਆਮ ਚਿੱਟਾ ਲਾਉਂਦੇ ਆ। ਸ਼ਹਿਰ ਰਾਮਪੁਰਾ ਫੂਲ ਵਿੱਚ ਮਿਉਂਸੀਪਲ ਕਮੇਟੀ ਕੋਲ ਨਸ਼ਿਆਂ ਦਾ ਇੰਨਾ ਬੁਰਾ ਹਾਲ ਆ
ਕਿ ਉੱਥੇ ਖੜਨਾ ਤੱਕ ਮੁਸ਼ਕਿਲ ਹੋ ਜਾਂਦਾ। ਇੱਥੇ ਆ ਸਿੱਟੇ ਪਏ ਸਾਰੀਆਂ ਸਿਗਰਟਾਂ, ਬੀੜੀਆਂ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ ਸਿੱਟੇ ਪਏ ਆ।
ਸਭ ਤੋਂ ਗੰਦੀ ਗੱਲ ਤਾਂ ਇਹ ਆ ਵੀ ਇੱਥੇ ਬਾਥਰੂਮ ਕਰਿਆ ਪਿਆ, ਜਦ ਕਿ ਬਾਥਰੂਮ ਮਿਉਂਸੀਪਲ ਕਮੇਟੀ 'ਚ ਬਣੇ ਹੋਏ ਆ।
ਜਿਹੜੀ ਪੰਜਾਬ ਸਰਕਾਰ ਨੇ ਨਸ਼ਿਆਂ ਵਿਰੁੱਧ ਲਹਿਰ ਚਲਾਈ ਸੀ, ਮੈਨੂੰ ਲੱਗਦਾ ਰਾਮਪੁਰਾ ਫੁੱਲ ਮਿਉਂਸੀਪਲ ਕਮੇਟੀ 'ਚ ਹਜੇ ਤੱਕ ਨਹੀਂ ਪਹੁੰਚੀ।
ਜਿਹੜੇ ਐਮਐਲਏ ਸਾਹਿਬ ਕਹਿੰਦੇ ਵੀ ਅਸੀਂ ਪਿੰਡਾਂ 'ਚੋਂ ਚਿੱਟਾ ਚੱਕਦਾ, ਸਾਹਮਣੇ ਐਮਐਲਏ ਸਾਹਿਬ ਦਾ ਦਫ਼ਤਰ ਆ, ਮਹੀਨੇ ਵਿੱਚ ਘੱਟੋ ਘੱਟ ਦੋ ਵਾਰ ਉਹ ਇੱਥੇ ਆਉਂਦੇ ਆ ਤੇ ਇੱਥੇ ਸਾਹਮਣੇ ਸਭ ਤੋਂ ਵੱਧ ਚਿੱਟਾ ਹੀ ਇੱਥੇ ਲਾਦਾ। ਇੱਥੋਂ ਦੇ ਦੁਕਾਨਦਾਰਾਂ ਦੇ ਵੀ ਇਹੀ ਕਹਿਣਾ, ਜਿੰਨਾ ਚਿੱਟਾ ਉਰੇ ਲਾਦਾ ਇੰਨਾ ਸ਼ਾਇਦ ਪਿੰਡਾਂ 'ਚ ਵੀ ਨਹੀਂ ਹੋਣਾ। ਬਾਕੀ ਬੱਸ ਸਟੈਂਡ ਦੇ backside ਇਹ ਮਾਰਕੀਟ ਬਹੁਤ ਵਧੀਆ, ਪਰ ਨਸ਼ੇ ਦੇ ਕਾਰਨ ਇਹ ਮਾਰਕੀਟ ਖਰਾਬ ਹੋ ਰਹੀ ਆ।
ਉਹ ਨਸ਼ਾ ਕਰਨ ਵਾਲੇ ਜਿਹੜੇ ਨੌਜਵਾਨ ਮੁੰਡੇ ਆ, ਉਹ ਆਪਦੀ ਦੁਕਾਨਾਂ ਦੇ ਅੰਦਰ ਹੀ ਟਿਕਾਣੇ ਬਣਾਈ ਬੈਠੇ ਆ। ਇਹਨਾਂ ਨੇ ਬੇਖੌਫ ਹੋ ਕੇ ਆਪਦਾ ਉਰੇ ਟਿਕਾਣਾ ਬਣਾਇਆ, ਉਰੇ ਬਹਿੰਦੇ ਆ ਡੇਲੀ ਵਾਂਗੂ ਤੇ ਨਸ਼ੇ ਕਰਦੇ ਆ।
ਘੱਟੋ ਘੱਟ ਡੇਲੀ ਦੇ ਵੀਹ ਤੋਂ ਪੱਚੀ ਨੌਜਵਾਨ ਇੱਥੇ ਆ ਕੇ ਬਹਿੰਦੇ ਤੇ ਸ਼ਰੇਆਮ ਚਿੱਟਾ ਲਾਉਂਦੇ ਆ। ਸਿਰਫ ਪੌੜੀਆਂ ਤੇ ਨਹੀਂ ਇਹ ਹਾਲ ਹੈਗਾ, ਬਲਕਿ ਨੀਚੇ ਵੀ ਇਹੀ ਹਾਲ ਆ। ਜੇ ਤੁਸੀਂ ਇੱਥੋਂ ਲੰਘੋਗੇ ਤਾਂ ਨੀਚੇ ਵੀ ਬੀੜੀਆਂ ਸਿਗਰਟਾਂ ਉਵੇਂ ਡਿੱਗੀਆਂ ਪਈਆਂ ਗੀਆਂ।
ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇੰਨਾ ਗਾ ਕਿ ਇਹ ਵੀਡੀਓ ਸਾਡੇ ਐਮਐਲਏ ਤੱਕ ਪਹੁੰਚ ਸਕੇ, ਤਾਂ ਕਿ ਜੇ ਉਹਨਾਂ ਨੂੰ ਨਹੀਂ ਪਤਾ ਵੀ ਇੱਥੇ ਇੰਨਾ ਬੁਰਾ ਹਾਲ ਆ,
ਤਾਂ ਉਹ ਇਸ ਦਾ ਜਲਦੀ ਤੋਂ ਜਲਦੀ ਕੋਈ ਹੱਲ ਕਰ ਸਕਣ। ਇੱਥੋਂ ਦੇ ਦੁਕਾਨਦਾਰਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਘੱਟੋ ਘੱਟ ਪੰਜ ਦਸ ਵਾਰੀ ਲਿਖ ਕੇ ਵੀ ਦੇਤਾ ਵੀ ਇੱਥੇ ਚਿੱਟਾ ਲਾਉਣ ਵਾਲੇ ਨੌਜਵਾਨ ਬਹਿੰਦੇ ਆ, ਪਰ ਪੁਲਿਸ ਪ੍ਰਸ਼ਾਸਨ ਨੇ ਇਸ ਤੇ ਹਜੇ ਤੱਕ ਕੋਈ ਕਾਰਵਾਈ ਨਹੀਂ ਕਰੀ।
ਸਾਨੂੰ ਤੁਸੀਂ ਇਹ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਨਸ਼ਾ ਕਰਨ ਵਾਲੇ ਮੁੰਡੇ ਮਿਉਂਸੀਪਲ ਕਮੇਟੀ 'ਚ ਜਾ ਕੇ ਕਿਉਂ ਬਹਿੰਦੇ ਆ।
ਕੀ ਇੱਥੇ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ?
ਚੁੱਪ ਰਹਿ ਉਹ ਪੁੱਤਰਾਂ ਨੀ ਭੇਦ ਖੋਲੀ ਦੇ, ਲੀਡਰ ਨੇ ਇੱਥੇ ਹੱਕਦਾਰ ਗੋਲੀ।